ਦੇਰ ਆਏ ਦਰੁਸਤ ਆਏ, ਕਿਉਂਕਿ ਸਿੱਖਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਪਾਕਿਸਤਾਨ ਸਥਿਤ ਜਿਹੜੇ ਗੁਰਧਾਮ ਨੇ ਉਹਨਾਂ ਨਾਲ ਜੁੜੀਆਂ ਹੋਈਆਂ। ਸਕੂਨ ਮਿਲਿਆ ਆ ਜਿਹੜੇ ਸਿੱਖ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਣਾ ਚਾਹੁੰਦੇ ਸੀ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਸਿੱਖ ਕੌਮ ਲਈ ਤੇ ਵੱਡੀ ਪੱਧਰ ਹੈ ਹੀ ਮਾਣ ਦੀ ਗੱਲ, ਉੱਥੇ ਹੀ ਦੂਜੇ ਧਰਮਾਂ ਲਈ ਵੀ ਇਹ ਬੜੀ ਵੱਡੀ ਮਾਣ ਦੀ ਗੱਲ ਹੈ। ਭਾਰਤ ਸਰਕਾਰ ਨੂੰ ਅੱਗੇ ਤੋਂ ਵੀ ਅਜਿਹੀ ਰੋਕ ਨਹੀਂ ਲਾਉਣੀ ਚਾਹੀਦੀ ਤੇ ਵੱਧ ਤੋਂ ਵੱਧ ਵੀਜ਼ੇ ਦੇਣੇ ਚਾਹੀਦੇ ਆ, ਕਿਉਂਕਿ ਜਿਹੜੇ ਨਾ ਕੱਟੇ ਜਾਂਦੇ ਨੇ ਉਹ ਫਿਰ ਸਿੱਖ ਮਾਯੂਸ ਹੋ ਜਾਂਦਾ। ਤੇ ਕਈ ਉਮਰ ਦੇ ਇਹੋ ਜਿਹੇ ਪੜਾਅ 'ਚ ਹੁੰਦੇ ਆ ਕਿ ਉਹਨਾਂ ਨੂੰ ਮੁ- ਮੁੜ ਕੇ ਮੌਕਾ ਹੀ ਨਹੀਂ ਮਿਲਦਾ। ਤਾਂ ਮੈਂ ਅ, ਭਾਰਤ ਸਰਕਾਰ ਨੂੰ, ਪਾਕਿਸਤਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੀਜ਼ੇ ਦੇ ਕੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦਾ ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਏ। ਤੇ ਸਾਡੇ ਕੋਲ ਪਾਸਪੋਰਟ ਆਲਰੇਡੀ ਦੋ ਹਜ਼ਾਰ ਲਗਭਗ ਪਾਸਪੋਰਟ ਸਾਡੇ ਕੋਲ ਆਲਰੇਡੀ ਆਇਆ ਹੋਇਆ, ਤੇ ਉਹ ਜਿਹੜੇ ਜਥੇ ਅਸੀਂ ਪਾਸਪੋਰਟ ਆਏ ਨੇ ਉਹਨਾਂ ਦੇ ਵੀਜ਼ਾ ਫਾਰਮ ਭਰਨ ਲਈ ਅਸੀਂ ਸੱਤ ਤਰੀਕ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਲਾਗੇ ਲਾਗੇ ਸਟੇਟ ਨੇ, ਜਿਸ ਤਰ੍ਹਾਂ ਕਪੂਰਥਲਾ ਆ, ਜਲੰਧਰ ਆ, ਲੁਧਿਆਣਾ, ਬਠਿੰਡਾ, ਫਿਰੋਜ਼ਪੁਰ, ਜਿ- ਜਿੱਥੇ ਜਿੱਥੇ ਵੀ ਮਤਲਬ ਫਾਰਮ ਭਰੇ ਜਾਣੇ ਨੇ, ਉਹ ਅਸੀਂ ਡਿਊਟੀਆਂ ਸਟਾਫ ਦੀਆਂ ਲਾ ਦਿੱਤੀਆਂ ਹੋਈਆਂ। ਸੱਤ ਤਰੀਕ ਤੋਂ ਲੈ ਕੇ ਨੌਂ ਤਰੀਕ ਤੱਕ ਜਿਹੜੇ ਉਹ ਪਾਸਪੋਰਟ ਅਹ, ਵੀਜ਼ਾ ਫਾਰਮ ਨੇ ਉਹ ਭਰੇ ਜਾਣੇ। ਜੇ ਕਿਸੇ ਦਾ ਕੋਈ ਹੋਰ ਡਾਕੂਮੈਂਟ ਰਹਿੰਦਾ, ਉਹ ਵੀ ਇਹਨਾਂ ਦਿਨਾਂ ਵਿੱਚ ਜਿਹੜੇ ਸਾਡੇ ਮੁਲਾਜ਼ਮ ਜਾਂਦੇ ਨੇ ਵੀਜ਼ਾ ਫੀਸ ਜਮ੍ਹਾਂ ਕਰਾਉਣ, ਉਹਨਾਂ ਪਾਸ ਜਮ੍ਹਾਂ ਕਰਵਾ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਇੱਕ ਵਿਸ਼ੇਸ਼ ਜਥਾ ਭੇਜਿਆ ਜਾਂਦਾ ਹੈ। ਇਸ ਸਾਲ ਵੀ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਥਾ ਭੇਜਣ ਲਈ ਭਾਰਤ ਸਰਕਾਰ, ਪੰਜਾਬ ਸਰਕਾਰ ਅਤੇ ਪਾਕਿਸਤਾਨ ਸਰਕਾਰ ਨੂੰ ਲਿਖਿਆ ਗਿਆ ਸੀ, ਪਰੰਤੂ ਭਾਰਤ ਸਰਕਾਰ ਵੱਲੋਂ ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਜਥੇ ਤੇ ਰੋਕ ਲਗਾ ਦਿੱਤੀ ਗਈ ਸੀ, ਜਿਸ ਦੀ ਪੱਤਰਿਕਾ ਭਾਰਤ ਸਰਕਾਰ ਵੱਲੋਂ ਚੀਫ ਸੈਕਟਰੀ ਪੰਜਾਬ, ਹਰਿਆਣਾ, ਹਿਮਾਚਲ ਅਤੇ ਹੋਰ ਸਟੇਟਾਂ ਦੇ ਸਟੇਟਾਂ ਨੂੰ ਭੇਜੀ ਗਈ ਸੀ। ਉਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਦੇ ਪ੍ਰਧਾਨ ਸਾਹਿਬ ਸਰਦਾਰ ਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਇਸ ਸਬੰਧ ਵਿੱਚ ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ ਗਿਆ ਸੀ, ਕਿਉਂਕਿ ਸਿੱਖਾਂ ਦੀਆਂ ਜਿਹੜੀਆਂ ਭਾਵਨਾਵਾਂ ਉਹ ਜੁੜੀਆਂ ਨੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ, ਕਿਉਂਕਿ ਸਿੱਖ ਰੋਜ਼ਾਨਾ ਜਦੋਂ ਅਰਦਾਸ ਕਰਦਾ ਤੇ ਉਹ ਇਹੋ ਅਰਦਾਸ ਹੁੰਦੀ ਹੈ ਕਿ ਜਿਨ੍ਹਾਂ ਗੁਰਧਾਮਾਂ ਤੋਂ ਸਿੱਖ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ। ਪਰ ਭਾਰਤ ਸਰਕਾਰ ਵੱਲੋਂ ਦਰਸ਼ਨਾਂ ਤੋਂ ਵਾਂਝੇ ਕਰਨ ਦੀ ਕੀਤੀ ਕੋਸ਼ਿਸ਼ ਕਾਰਨ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਵੱਡੀ ਪੱਧਰ ਤੇ ਠੇਸ ਪਹੁੰਚੀ ਸੀ। ਉਸ ਸਮੇਂ ਹੋਏ ਵਿਰੋਧ ਕਾਰਨ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਪ੍ਰੋਟੈਸਟ ਕਾਰਨ ਜਿਹੜਾ ਹੁਣ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਥਾ ਭੇਜਣ ਦੀ ਇਜਾਜ਼ਤ ਦਿੱਤੀ ਗਈ ਹੈ। ਮੈਂ ਸਮਝਦਾ ਕਿ ਚਲੋ ਦੇਰ ਆਏ ਦਰੁਸਤ ਆਏ, ਕਿਉਂਕਿ ਸਿੱਖਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹ ਪਾਕਿਸਤਾਨ ਸਥਿਤ ਜਿਹੜੇ ਗੁਰਧਾਮ ਨੇ ਉਹਨਾਂ ਨਾਲ ਜੁੜੀਆਂ ਹੋਈਆਂ ਨੇ। ਸਿੱਖ ਰੋਜ਼ਾਨਾ ਹੀ ਅਰਦਾਸ ਕਰਦਾ ਕਿ ਜਿਨ੍ਹਾਂ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ। ਪਰ ਭਾਰਤ ਸਰਕਾਰ ਦੀ ਨੀਤੀ ਕਾਰਨ ਸਿੱਖ ਜਿਹੜੇ ਉਹ ਆਪਣੇ ਵਿਛੜੇ ਗੁਰਧਾਮਾਂ ਤੋਂ ਵਾਂਝੇ ਰਹਿ ਰਹੇ ਸੀਗੇ, ਤੇ ਜਿਹੜਾ ਹੁਣ ਫੈਸਲਾ ਕੀਤਾ ਇਹਦੇ ਨਾਲ ਸਿੱਖਾਂ ਨੂੰ ਸਕੂਨ ਮਿਲਿਆ ਆ, ਜਿਹੜੇ ਸਿੱਖ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਣਾ ਚਾਹੁੰਦੇ ਸੀ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਸਿੱਖ ਕੌਮ ਲਈ ਤੇ ਵੱਡੀ ਪੱਧਰ ਹੈ ਹੀ ਮਾਣ ਦੀ ਗੱਲ, ਉੱਥੇ ਹੀ ਦੂਜੇ ਧਰਮਾਂ ਲਈ ਵੀ ਇਹ ਬੜੀ ਵੱਡੀ ਮਾਣ ਦੀ ਗੱਲ ਆ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਦਿੱਤੇ ਸਿਧਾਂਤ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਤੇ ਸਰਬੱਤ ਦਾ ਭਲਾ ਮੰਗਣ ਦੀ ਜਿਹੜੀ ਇਹ ਸਿਧਾਂਤ ਸੀ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਹੈ। ਤਾਂ ਉਹਨਾਂ ਦੇ ਜਿਹੜੇ ਗੁਰਧਾਮ ਨੇ ਉਹਨਾਂ ਦਰਸ਼ਨ ਕਰਨ ਲਈ ਸਿੱਖ ਰੋਜ਼ਾਨਾ ਹੀ ਲੋਚਦਾ ਆ। ਤਾਂ ਸਿੱਖ ਤੇ ਖੁੱਲ੍ਹੇ ਦਰਸ਼ਨ ਦੀਦਾਰ ਦੀ ਮੰਗ ਕਰਦਾ, ਪਰ ਸਰਕਾਰ ਵੱਲੋਂ ਵੀਜ਼ਾ ਲੈ ਕੇ ਵੀ ਆਪਣੇ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨਾਂ ਤੋਂ ਵਾਂਝੇ ਕਰਨ ਦੀ ਜਿਹੜੀ ਕੋਸ਼ਿਸ਼ ਸੀ ਉਹਨੂੰ ਬੂਰ ਨਹੀਂ ਪਿਆ। ਤੇ ਸਰਕਾਰ ਵੱਲੋਂ ਹੁਣ ਦਿੱਤੀ ਇਜਾਜ਼ਤ ਕਾਰਨ ਸਿੱਖ ਜਿਹੜੇ ਉਹ ਜਿਹੜੇ ਦਰਸ਼ਨ ਕਰਨਾ ਜਾਣਾ ਚਾਹੁੰਦੇ ਨੇ ਉਹ ਸਕੂਨ ਮਹਿਸੂਸ ਕਰਦੇ ਨੇ। ਤੇ ਮੈਂ ਸਮਝਦਾ ਕਿ ਭਾਰਤ ਸਰਕਾਰ ਨੂੰ ਅੱਗੇ ਤੋਂ ਵੀ ਅਜਿਹੀ ਰੋਕ ਨਹੀਂ ਲਾਉਣੀ ਚਾਹੀਦੀ ਤੇ ਵੱਧ ਤੋਂ ਵੱਧ ਵੀਜ਼ੇ ਦੇਣੇ ਚਾਹੀਦੇ ਆ, ਕਿਉਂਕਿ ਜਿਹੜੇ ਨਾਂ ਕੱਟੇ ਜਾਂਦੇ ਨੇ ਉਹ ਫਿਰ ਸਿੱਖ ਮਾਯੂਸ ਹੋ ਜਾਂਦਾ ਤੇ ਉਹ ਸਰਕਾਰ ਦੇ ਖਿਲਾਫ ਉਹਦੇ ਮਨ 'ਚ ਜਿਹੜੀ ਨਫ਼ਰਤ ਦੀ ਭਾਵਨਾ ਬਣਦੀ ਆ ਕਿ ਮੈਂ ਆਪਣੇ ਗੁਰੂ ਤੋਂ ਵਾਂਝਾ ਰਹਿ ਗਿਆ, ਮੈਂ ਆਪਣੇ ਗੁਰੂ ਦੇ ਦਰਸ਼ਨਾਂ ਤੋਂ ਵਾਂਝਾ ਰਹਿ ਗਿਆ। ਤੇ ਕਈ ਉਮਰ ਦੇ ਇਹੋ ਜਿਹੇ ਪੜਾਅ 'ਚ ਹੁੰਦੇ ਆ ਕਿ ਉਹਨਾਂ ਨੂੰ ਮੁੜ ਕੇ ਮੌਕਾ ਹੀ ਨਹੀਂ ਮਿਲਦਾ। ਤਾਂ ਮੈਂ ਭਾਰਤ ਸਰਕਾਰ ਨੂੰ, ਪਾਕਿਸਤਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੀਜ਼ੇ ਦੇ ਕੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦਾ ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ।
ਸਕੱਤਰ ਸਾਹਿਬ, ਕਿੰਨੇ ਕੁ ਸੰਗਤਾਂ ਦੇ ਜਿਹੜੇ ਪਾਸਪੋਰਟ ਆ ਚੁੱਕੇ ਨੇ?
ਸਾਡੇ ਕੋਲ ਕਿਉਂਕਿ ਅਸੀਂ ਪਹਿਲਾਂ ਹੀ ਪਾਕਿਸਤਾਨ ਦੇ ਜਿਹੜੇ ਜਥੇ ਜਾਂਦੇ ਨੇ, ਉਹਨੇ ਤਿਆਰੀ ਸਾਨੂੰ ਲਗਭਗ ਦੋ ਢਾਈ ਮਹੀਨੇ ਪਹਿਲਾਂ ਕਰ ਲੈਂਦੇ ਹਾਂ, ਤਾਂ ਹੁਣ ਵੀ ਅਸੀਂ ਪਹਿਲਾਂ ਹੀ ਤਿਆਰੀ ਕੀਤੀ ਹੋਈ ਸੀ ਤੇ ਸਾਡੇ ਕੋਲ ਪਾਸਪੋਰਟ ਆਲਰੇਡੀ ਦੋ ਹਜ਼ਾਰ ਲਗਭਗ ਪਾਸਪੋਰਟ ਸਾਡੇ ਕੋਲ ਆਲਰੇਡੀ ਆਇਆ ਹੋਇਆ, ਤੇ ਉਹ ਜਿਹੜੇ ਜਥੇ ਅਸੀਂ ਪਾਸਪੋਰਟ ਆਏ ਨੇ ਉਹਨਾਂ ਦੇ ਵੀਜ਼ਾ ਫਾਰਮ ਭਰਨ ਲਈ ਅਸੀਂ ਸੱਤ ਤਰੀਕ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਲਾਗੇ ਲਾਗੇ ਸਟੇਟ ਨੇ, ਜਿਸ ਤਰ੍ਹਾਂ ਕਪੂਰਥਲਾ ਆ, ਜਲੰਧਰ ਆ, ਲੁਧਿਆਣਾ, ਬਠਿੰਡਾ, ਫਿਰੋਜ਼ਪੁਰ, ਜਿੱਥੇ ਜਿੱਥੇ ਵੀ ਮਤਲਬ ਫਾਰਮ ਭਰੇ ਜਾਣੇ ਨੇ, ਉਹ ਅਸੀਂ ਡਿਊਟੀਆਂ ਸਟਾਫ ਦੀਆਂ ਲਾ ਦਿੱਤੀਆਂ ਹੋਈਆਂ। ਸੱਤ ਤਰੀਕ ਤੋਂ ਲੈ ਕੇ ਨੌਂ ਤਰੀਕ ਤੱਕ ਜਿਹੜੇ ਉਹ ਪਾਸਪੋਰਟ ਵੀਜ਼ਾ ਫਾਰਮ ਨੇ ਉਹ ਭਰੇ ਜਾਣੇ। ਜੇ ਕਿਸੇ ਦਾ ਕੋਈ ਹੋਰ ਡਾਕੂਮੈਂਟ ਰਹਿੰਦਾ, ਉਹ ਵੀ ਇਹਨਾਂ ਦਿਨਾਂ ਵਿੱਚ ਜਿਹੜੇ ਸਾਡੇ ਮੁਲਾਜ਼ਮ ਜਾਂਦੇ ਨੇ ਵੀਜ਼ਾ ਫੀਸ ਜਮ੍ਹਾਂ ਕਰਾਉਣ, ਉਹਨਾਂ ਪਾਸ ਜਮ੍ਹਾਂ ਕਰਵਾ ਦੇਣ, ਤਾਂ ਜੋ ਸਮੇਂ ਸਿਰ ਜਿਹੜੇ ਉਹ ਵੀਜ਼ੇ ਅਪਲਾਈ ਕਰਕੇ ਲਿਆ ਸਕੀਏ।
ਨਵੇਂ ਤਾਂ ਨਹੀਂ ਅਪਲਾਈ ਹੁੰਦੇ ਪਏ ਜੀ?
ਦੇਖੋ, ਸਾਡੇ ਕੋਲ ਪਹਿਲਾਂ ਹੀ ਆਲਰੇਡੀ ਪਾਸਪੋਰਟ ਦੋ ਹਜ਼ਾਰ ਦੇ ਲਗਭਗ ਹੈਗਾ। ਨਵੇਂ ਜੇ ਅਸੀਂ ਸ਼ਾਮਲ ਕਰਦੇ ਫਿਰ ਉਹਦੇ ਲਈ ਇਹ ਪ੍ਰੋਸੈਸ ਹੋਰ ਲੰਮਾ ਹੋ ਜਾਣਾ ਤੇ ਇੰਨਾ ਸਮਾਂ ਨਹੀਂ ਬਚਿਆ ਵਿੱਚੋਂ, ਤੇ ਕਿਉਂਕਿ ਟਾਈਮ ਤੇ ਅੱਜ ਛੇ ਤਰੀਕ ਹੋ ਗਈ ਆ ਤੇ ਮੇਰੇ ਖਿਆਲ ਨਾਲ ਵੀਹ ਦਿਨ ਵਿੱਚ ਬਚੇ ਨੇ, ਤੇ ਜਥਾ ਵੀ ਮੇਰੇ ਖਿਆਲ ਨਾਲ ਚਾਰ ਦੇ ਬਜਾਏ ਸ਼ਾਇਦ ਤਿੰਨ ਤਰੀਕ ਨੂੰ ਜਿਹੜੀ ਉਹ ਸਰਕਾਰ ਕਰ ਰਹੀ ਹੈ।